ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਤੇ ਲਓ ਜੀ, ਹੋ ਗਿਆ ਰੈਡੀ ਸ਼ੈਡੀ, ਕਹਿਣ ਦਾ ਮਤਲਬ ਰੈਡੀ ਸ਼ੈਡੀ ਨਹੀਂ, ਮਤਲਬ ਇਦਾਂ ਕਹਿ ਸਕਦੇ ਹਾਂ, ਨਹਾ ਧੋ ਕੇ ਫ੍ਰੀ ਹੋ ਗਿਆ। ਤੇ ਹੁਣ ਆਪਾਂ ਚੱਲੇ ਟੂਰ ਤੇ। ਜੱਪ ਵੇ ਕੀ ਖੁਸ਼ ਹੋਇਆ ਫਿਰਦਾ। ਪਹਿਲਾਂ ਪੈਂਟੀ ਥੱਲੇ ਕਰੋ, ਖਿੱਚ ਕੇ ਪੈਂਟੀ ਥੱਲੇ ਕਰ, ਪੈਂਟੀ ਥੱਲੇ ਕਰ, ਕੈਪ ਲੈ, ਦੋ ਤਿੰਨ ਕੰਮ ਆਪੇ ਕਰ, ਫੇਰ ਲੈ ਕੇ ਜਾਊਂ। ਨਾਲੇ ਸ਼ਰਟ ਵਿੱਚ ਪਾ, ਕੰਮ ਕਰਿਆ ਕਰ ਆਪਦੇ। ਜਾਂ ਸਾਈਕਲ ਚੱਕ ਕੇ ਲਿਆ, ਸਭ ਤੋਂ ਪਹਿਲਾਂ ਤਾਂ ਉਹ ਸਾਈਕਲ ਚੱਕ ਕੇ ਅੰਦਰ ਲਾ, ਇੱਧਰ ਲਿਆ, ਜਾਂ ਮੈਂ ਖੜੀ ਹਾਂ, ਜਾ ਚੱਕ ਕੇ ਲਿਆ, ਭੱਜਿਆ ਜਾ। ਵਗੈਰਾ। ਤੇ ਲਓ ਜੀ, ਕੰਮ ਵਗੈਰਾ ਕਰਕੇ ਹੋ ਗਏ ਸੀ ਆਪਾਂ ਫ੍ਰੀ, ਤੇ ਹੁਣ ਮੈਂ ਲਿਫਾਫਾ ਰੱਖਣਾ ਹੀ ਸੀ ਅੰਦਰ। ਤੇ ਕੰਮ ਵਗੈਰਾ ਕਰਕੇ ਹੋ ਗਏ ਸੀ ਫ੍ਰੀ ਤੇ ਨਹਾ ਧੋ ਕੇ, ਤੇ ਅੱਜ ਆਪਣੀ ਹੈਗੀ ਐਨਵਰਸਰੀ ਤੇ ਆਪਣੇ ਵਿਆਹ ਨੂੰ ਹੋ ਗਿਆ 5 ਇਅਰਸ ਕੰਪਲੀਟ, ਤੇ ਪਤਾ ਹੀ ਨਹੀਂ ਲੱਗਾ ਕਿੱਧਰ ਗਏ 5 ਸਾਲ। ਕਹਿ ਸਕਦੇ ਆ ਨਾ ਕਈ ਵਾਰ ਆਪਾਂ, ਸੌਰੀ, ਕਈ ਵਾਰ ਇਦਾਂ ਹੁੰਦਾ ਨਾ, ਤੇ ਅੱਜ ਮੈਂ ਇਦਾਂ ਸੋਚ ਰਹੀ ਸੀ ਕਿ 5 ਸਾਲ ਪਤਾ ਹੀ ਨਹੀਂ ਲੱਗਾ ਕਿਦੋਂ ਬਤੀਤ ਹੋ ਗਏ 5 ਸਾਲ। ਮੈਂ 2 ਸਾਲ ਆਇਆ ਜਾਣੀ ਇਦਾਂ ਫੀਲ ਹੋ ਰਿਹਾ ਕਿ 2 ਕੁ ਸਾਲ। 20 ਨਵੰਬਰ 2019, ਮਤਲਬ 20 ਨਵੰਬਰ ਸੀ ਤੇ 2019 ਸੀ ਆਪਣੇ ਮੈਰਿਜ ਸੀਗੀ। ਤੇ ਚਲੋ ਜੀ, ਆਪਣਾ ਜਿਹੜਾ ਅੱਜ ਹੈਗੀ ਮੈਰਿਜ ਐਨਵਰਸਰੀ। ਤੇ ਚਲੋ ਜੀ, ਹੁਣ ਆਪਾਂ ਨਾ ਬਸ ਤਿਆਰ ਹੋ ਗਏ ਸੀ, ਕੰਮ ਵਗੈਰਾ ਕਰ ਲਿਆ ਸੀ। ਵਲੌਗ ਦੀ ਸਟਾਰਟਿੰਗ ਮੈਂ ਕਰਨ ਲੱਗੀ ਸੀ ਹੁਣ। ਤੇ ਹੁਣ ਆਪਾਂ ਚੱਲੇ ਆ, ਇੱਕ ਤਾਂ ਮੈਂ ਲੈ ਕੇ ਆਉਣਾ ਸਬਜ਼ੀ ਵਗੈਰਾ ਲੈ ਕੇ ਆਉਣ ਵਾਲੀ ਹੈ ਮੇਰੀ, ਤੇ ਸਬਜ਼ੀ ਵਗੈਰਾ ਲਿਆਉਣੀ, ਇੱਕ ਮੰਮੀ ਦੇ ਤੇ ਪੱਟੀ ਕਰਾਉਣ ਵਾਲੀ ਬਾਹਾਂ ਤੇ, ਉਹ ਕਰਾ ਲਿਆਵਾਂਗੇ। ਨਾਲੇ ਹੋ ਸਕਦਾ ਮਾਸੀ ਘਰ ਜਾਏ ਤੇ ਆਪਾਂ ਚੱਲਦੇ ਹਾਂ ਤੇ ਜਾ ਕੇ ਮਿਲਾਂਗੇ ਫਿਰ ਤੁਹਾਨੂੰ ਸਿੱਧਾ। ਯਾਰ ਰਿੰਗ ਰੋਜ਼ ਕਹਿ ਦੇਣ ਰਿੰਗ ਲਾਉਣ ਵਾਲੀਆਂ, ਲਾਉਂਗੀ ਲਾਉਂਗੀ, ਫੇਰ ਲਾਉਂਗੀ, ਕੱਲ ਨੂੰ ਹੀ ਲਾਉਂਗੀ, ਲਾ ਕੇ ਲਾਉਂਗੀ। ਤੇ ਚਲੋ ਜੀ, ਮਿਲਦੇ ਆਪਾਂ ਜਾ ਕੇ। ਤੇ ਹਾਂਜੀ, ਜੇਕਰ ਕੋਈ ਸਾਡੇ ਚੈਨਲ ਤੇ ਨਿਊ ਤੇ ਚੈਨਲ ਨੂੰ ਕਰ ਲਓ subscribe ਤੇ ਵੀਡੀਓ ਨੂੰ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ। ਕੀ? ਹਾਂ ਪੁੱਤ, ਵੀਡੀਓ ਸ਼ੂਟ ਕਰਨ ਨੂੰ ਰੱਖਿਆ ਤੇ। ਪਰ ਆਈ ਨਾ, ਨਾ ਛੇੜੀ ਨਾ, ਮੰਮਾ ਤੇ ਖਰਾਬ ਹੋ ਜੂ। ਪਰ ਆਈ ਮੰਮਾ ਦਿਖੀ ਜਾਂਦੀ ਆ, ਮੰਮਾ ਦਿਖੀ ਜਾਂਦੀ ਆ, ਵਧੀਆ ਦਿਖੀ ਜਾਂਦੀ ਆ। ਮਾੜਾ ਨਹੀਂ, ਇਹਨੂੰ ਛੇੜਨਾ ਫਿਰ। ਹਾਂ, ਇੱਥੇ ਬਸ ਹੈਲੋ ਹੈਲੋ ਕਰੋ। ਥੱਲੇ ਨਾ ਸਿੱਟ ਦੀ, ਥੱਲੇ ਨਾ ਸਿੱਟ ਦੀ ਪੁੱਤ। ਹੈਂ? ਇਹ ਨਹੀਂ ਬੋਲਦਾ। ਓਕੇ। ਓਏ, ਇੱਧਰ ਮੰਮਾ ਵੱਲ ਕਰ, ਘੁਮਾ ਮੇਰੇ ਵੱਲ, ਮੇਰੀ ਫੋਟੋ ਤਾਂ ਆਈ ਨਹੀਂ ਜਾਂਦੀ। ਮੇਰੇ ਵੱਲ ਕਰ, ਇੱਧਰ ਨੂੰ ਕਰ। ਉਹ ਮੇਰੇ ਵੱਲ ਕਰ। ਗੱਗੋ, ਮੇਰੇ ਵੱਲ ਕਰਨੀ ਗੱਗੋ। ਮੈਂ ਕੀ ਆਖਿਆ ਤੁਹਾਨੂੰ? ਕੀ ਡੱਬਾ? ਕੀ ਕਰਨਾ ਡੱਬਾ? ਡੱਬਾ ਕੀ ਕਰਨਾ ਸੀ?
ਕਿਹੜਾ ਡੱਬਾ ਕਹਿੰਦਾ ਏ? ਲਓ ਜੀ, ਆਪਾਂ ਕਰਦੇ ਗਾਜਰਾਂ ਸਾਫ਼। ਸਮਾਨ ਇੰਨਾ ਸਾਫ਼ ਕਰਦੇ ਆਪਾਂ, ਕੱਲੀਆਂ ਗਾਜਰਾਂ ਨਹੀਂ, ਦੇਖੋ ਕਿੰਨਾ ਸਮਾਨ ਪਿਆ। ਇਹ ਤੁਹਾਨੂੰ ਦੱਸਾਂਗੇ ਕੀ ਕਰਾਂਗੇ ਆਪਾਂ। ਫਸਟ ਆਫ ਆਲ ਆਪਾਂ ਪਹਿਲਾਂ ਇਹਨਾਂ ਦੀ ਸਫਾਈ ਕਰਦੇ ਹਾਂ। ਗਾਜਰਾਂ ਨਾ ਤਾਜ਼ੀਆਂ ਨਹੀਂ ਸੀ, ਬਹੀਆਂ ਦੀਆਂ ਸੀ, ਤਾਜ਼ੀਆਂ ਨਹੀਂ। ਹੁਣ ਨਾ ਛੇੜੀਂ ਪੁੱਤ, ਵਲੌਗ ਬਣਾ ਲੈਣ ਦੇ। ਹਾਂਜੀ ਬੇਟਾ, ਓਕੇ, ਬਿਲਕੁਲ ਰਿਪੋਰਟ ਓਕੇ ਪੁੱਤੂ। ਹਾਂ। ਇਹ ਪੁੱਤ ਮੂਲੀ ਆ, ਮੂਲੀ। ਇਹ ਖਾ ਨਹੀਂ ਸਕਦੇ ਪੁੱਤ, ਇਹ ਖਾਣ ਵਾਲੀ ਨਹੀਂ ਹੁੰਦੀ। ਅੱਜ ਹੁਣ ਅਸੀਂ ਹੁਣ ਆਏ ਆ, ਉਦੋਂ ਦੇ ਗਏ। ਵਲੌਗ ਸ਼ੂਟ ਨਹੀਂ ਆਪਾਂ ਕਰਿਆ। ਨਹੀਂ ਲੱਗਿਆ ਹੀ ਨਹੀਂ ਮਾਈਕ, ਲਾਇਆ ਹੀ ਨਹੀਂ ਮੈਂ। ਨਹੀਂ ਲਾਇਆ ਪੁੱਤ ਮਾਈਕ। ਜੱਪ ਬਹੁਤ ਖਰਾਬ ਹੈ। ਨਹੀਂ ਲਾਇਆ ਪੁੱਤ, ਨਹੀਂ ਲਾਇਆ ਹੀ ਨਹੀਂ, ਨਹੀਂ ਲਾਇਆ, ਨਹੀਂ ਲਾਇਆ। ਭੁਲੇਖਾ ਲੱਗਦਾ ਤੈਨੂੰ। ਮਾਈਕ ਨਹੀਂ ਲਗਾਇਆ ਬਿਨਾਂ ਮੈਂ, ਉਹ ਵੇਖ ਸਾਹਮਣੇ ਤੇ ਤੇਰਾ ਫੋਨ ਲੱਗਾ। ਕਿੰਨਾ ਖਰਾਬ ਆ। ਉਹ ਮਾਈਕ ਲੈ ਗਿਆ ਮੇਰਾ। ਬਾਹਲਾ ਨਾ ਬੋਲੀਂ, ਮੇਰੇ ਵਲੌਗ ਸ਼ੂਟ ਕਰੀ ਜਾਂਦੀ ਪੁੱਤ। ਆਏਂ ਨਾ ਕਰ, ਫਿਰ ਸਾਰਾ ਖਰਾਬ ਹੋ ਜੂ ਮੇਰਾ ਸਿਸਟਮ ਦਾ। ਤੂੰ ਸੋ ਜਾ, ਜਾ ਕੇ ਜਾ।
ਬਾਬੂ।
ਮੈਂ ਵੀਡੀਓ ਸ਼ੂਟ ਕਰਦੀ ਸੀ, ਮੈਨੂੰ ਦੇ ਦੇ। ਮੈਂ ਬੋਲੂੰਗੀ ਕਿਵੇਂ ਫਿਰ?
ਹੈਂ?
ਬੋਲਣਾ ਪੁੱਤ ਮੈਂ ਵਲੌਗ।
ਨਹੀਂ, ਮੈਂ ਨਹੀਂ ਬੋਲਣਾ।
ਮੇਰਾ ਕੰਮ ਰਹਿ ਜੂ ਸਾਰਾ ਕੁਛ।
Hello, hello. Hello, hello. Hello, hello.
ਬੋਲ ਪਿੱਛੇ ਹੋ ਕੇ।
Hello, hello. Hello, hello. Hello, hello. Hello, hello.
Vlog ਤਾਂ ਮੈਂ ਬਣਾਉਂਦੀ ਹਾਂ।
ਮੈਂ ਬੋਲੀ? ਮੈਂ ਬੋਲਾਂ?
ਬਣਾ। ਬੋਲੋ ਫਿਰ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੋਲ ਫਿਰ।
ਬੋਲਦਾ।
ਬੋਲ ਕੇ ਵਲੌਗ ਬਣਾ ਦੇ।
ਮੈਂ
ਕਹਿ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮੈਂ ਠੀਕ ਦਾਦਾ।
ਹੈਂ?
ਮੈਂ ਠੀਕ।
ਤੋੜ ਤਾਂ ਨਹੀਂ ਦਿੱਤਾ?
ਨਾ।
ਮਾਈਕ ਲੈ ਕੇ ਚਲਾ ਗਿਆ ਮੇਰਾ। ਮਾਈਕ ਲੱਗਾ ਸੀ ਅੱਗੇ, ਮਾਈਕ ਨਾਲ ਗੱਲਾਂ ਬਾਤਾਂ ਮੈਂ ਕਿਹਾ ਚੱਲ ਨਾਲ ਨਾਲ ਕਰ ਲੂੰਗੀ। ਮਾਈਕ ਚੱਕ ਕੇ ਲਿਆ ਪੁੱਤ ਮੇਰਾ। ਨਹੀਂ ਪੁੱਤਰ ਜੀ, ਜੱਪ ਸਿਆਣਾ ਆਇਆ ਤਾਂ ਫੜਾ ਦੂਗਾ ਮੇਰਾ ਮਾਈਕ, ਹੁਣੇ ਫੜਾ ਦੂਗਾ, ਬਸ ਦੇਖੀ ਜਾਓ ਤੁਸੀਂ।
ਨਹੀਂ ਫੋਨ।
ਜਾ ਦੁੱਧੂ ਪੀ ਕੇ ਸੋ ਜਾ।
ਫਿਰ ਰਾਤ ਨੂੰ ਕਿੰਨੀ ਲੇਟ ਸੁੱਤੇ ਸੀ ਰਾਤੀ ਆਪਾਂ ਦੋਨੇ ਜਾਣੇ? 2 ਵਜੇ ਸੁੱਤੇ ਸੀ ਨਾ। ਜਾਂ ਫਿਰ ਜਾ ਕੇ ਦੁੱਧ ਪੀ ਕੇ ਹੁਣੇ ਸੋ ਜਾ ਰਾਤੀ ਬਾਅਦ। ਤੇ ਲਓ ਜੀ, ਇੱਥੇ ਮੈਂ ਕੱਟ ਰਹੀ ਹਾਂ ਹਰੀਆਂ ਮਿਰਚਾਂ ਤੇ ਤੁਸੀਂ ਦੇਖੋ ਸਾਹਮਣੇ ਗਾਜਰਾਂ, ਮੂਲੀ ਔਰ ਅਦਰਕ ਨੂੰ ਮੈਂ ਲੰਮਾ ਲੰਮਾ ਕੱਟ ਲਿਆ ਸੀ। ਧੋ ਕੇ ਧੁੱਪੇ ਸੁੱਕਣਾ ਪਾਤਾ ਸੀ। ਥੋੜ੍ਹੀ ਜਿਹੀ ਇਹਦੀ ਜਿਹੜੀ ਨਮੀ ਆ ਉਹਨੂੰ ਦੂਰ ਕਰਾਂਗੇ ਆਪਾਂ ਧੁੱਪੇ ਸੁੱਕਣਾ ਪਾ ਕੇ। ਤੇ ਇੱਧਰ ਮੈਂ ਨਾਲ ਹੀ ਮਿਰਚਾਂ ਜਿਹੜੀਆਂ ਉਹਨੂੰ ਲੰਮੇ ਲੰਮੇ ਕੱਟ ਲਾਂਗੇ। ਕੌੜੀਆਂ ਮਿਰਚਾਂ ਹੈ ਨਹੀਂ, ਦੂਜੀਆਂ ਨੇ ਲੰਮੀਆਂ ਲੰਮੀਆਂ। ਤੇ ਉਹ ਕੌੜੀਆਂ ਵੀ ਪਈਆਂ ਸੀ, ਪਰ ਮੈਂ ਸੋਚਿਆ ਇਹ ਤਾਂ ਖਾ ਲਾਂਗੇ, ਫਿਰ ਕੌੜੀਆਂ ਬਾਹਲੀ ਹਰੀ ਮਿਰਚ ਵੀ ਮਾੜੀ ਹੈ। ਜੇ ਆਪਾਂ ਕਹੀਏ ਮਿਰਚ ਕੋਈ ਵੀ ਹੈ, ਜੇ ਆਪਾਂ ਕਹੀਏ ਲਾਲ ਮਾੜੀ ਤਾਂ ਹਰੀ ਵੀ ਮਾੜੀ ਹੈ। ਬਾਹਲੀ ਨਹੀਂ ਕੋਈ ਵੀ ਜਿਹੜੀ ਮਿਰਚ ਹੈ ਜ਼ਿਆਦਾ ਨਹੀਂ ਖਾਣੀ ਚਾਹੀਦੀ। ਸਗੋਂ ਇੱਕ ਅੱਧੀ ਕਾਲੀ ਮਿਰਚ ਕੁੱਟ ਕੇ ਪਾਈ ਜਾਵੇ ਨਾ, ਵੈ ਵਾਦੀ ਨਹੀਂ ਹੁੰਦੀ ਸਬਜ਼ੀ ਦੇ ਵਿੱਚ। ਤੇ ਲਓ ਜੀ, ਮੈਂ ਹਰੀਆਂ ਮਿਰਚਾਂ ਕੱਟ ਲਈਆਂ ਤੇ ਉਹ ਮੈਂ ਧੁੱਪੇ ਸੁੱਕਣਾ ਪਾਤਾ ਸੀ ਤੇ ਹੁਣ ਉਹਨੂੰ ਮੈਂ 2 ਕੁ ਮਿੰਟ ਢੱਕ ਕੇ ਰੱਖ ਦੂੰਗੀ। ਤੇ ਫਿਰ ਬਸ ਇਸ ਤੋਂ ਬਾਅਦ ਆਪਾਂ ਜਿਹੜਾ ਪ੍ਰੋਸੈਸ ਇਹਦਾ ਸ਼ੁਰੂ ਕਰਾਂਗੇ, ਇਹ ਪਾਣਾ ਆਪਾਂ ਅਚਾਰ। ਇਹ ਆਪਾਂ ਅਚਾਰ ਪਾਉਣਾ ਗਾਜਰ, ਮੂਲੀ, ਅਦਰਕ ਤੇ ਹੋਰ ਕੀ ਕੱਟਿਆ ਆਪਾਂ? ਗਾਜਰ, ਮੂਲੀ, ਅਦਰਕ ਤੇ ਚਾਰ ਚੀਜ਼ਾਂ ਕੱਟੀਆਂ ਆਪਾਂ। ਤੇ ਉਸ ਤੋਂ ਬਾਅਦ ਜੀ ਇੱਧਰ ਮੈਂ ਆਲੂ ਮਟਰ ਵੀ ਉੱਥੇ ਬੈਠੀ ਨੇ ਛਿੱਲ ਲਏ ਸੀ ਤੇ ਆਲੂ ਰਹਿ ਗਏ ਸੀ ਮੇਰੇ, ਮਟਰ ਤੇ ਗਾਜਰਾਂ ਮੈਂ ਉੱਥੇ ਕੱਟ ਲਏ ਸੀ। ਉਹਨਾਂ ਗਾਜਰਾਂ 'ਚ ਵੀ, ਹਾਂਜੀ, ਗਾਜਰ ਚੌਥੀ ਸੀਗੀ ਗਾਜਰ। ਕੁਛ ਕੁ ਗਾਜਰਾਂ ਮੈਂ ਇੱਧਰ ਸਬਜ਼ੀ ਬਣਾਉਣ ਵਾਸਤੇ ਲੈ ਲਈਆਂ ਸੀ। ਤੇ ਲਓ ਜੀ, ਇੱਥੇ ਨਾਲ ਦੇ ਨਾਲ ਮੈਂ ਆਲੂ ਕੱਟ ਲੂੰ। ਬਰੀਕ ਬਰੀਕ ਜਿਹੇ ਆਲੂ ਆਪਣੇ ਪਏ ਹੋਏ ਸੀ ਤੇ ਮੈਂ ਸੋਚਿਆ ਚਲੋ ਆਪਾਂ ਆਲੂ ਮਟਰ ਗਾਜਰਾਂ ਜਿਹੜੀ ਫੇਵਰੇਟ ਸਬਜ਼ੀ ਉਹਨੂੰ ਬਣਾ ਲਾਂਗੇ। ਤੇ ਲਓ ਜੀ, ਇੱਕ ਪਾਸੇ ਆਪਾਂ ਕੜਾਹੀ ਰੱਖ ਲਈ ਤੇ ਇੱਧਰ ਆਪਣਾ ਜਿਹੜਾ ਸੁੱਕਾ ਮਸਾਲਾ ਜਿਹੜਾ ਆਪਾਂ ਅਚਾਰ ਦੇ ਵਿੱਚ ਪਾਉਣਾ, ਕੁਛ ਕੁ ਤਾਂ ਮੇਰੇ ਜਿਹੜੇ ਮਸਾਲੇ ਉਹ ਡਰਾਈ ਰੋਸਟ ਕਰਕੇ ਸਾਰੇ ਪੀਸੇ ਹੋਏ ਆ ਤੇ ਕੁਛ ਕੁ ਮਸਾਲੇ ਜਿਹੜੇ ਰਹਿੰਦੇ ਸੀ ਉਹ ਮੈਂ ਇੱਥੇ ਡਰਾਈ ਕਰਨ ਲਈ ਰੱਖਤੇ ਸੀਗੇ ਤੇ ਛੇਤੀ ਇਹਨੂੰ ਮਿਕਸੀ 'ਚ ਪੀਸੇ ਜਾਣਗੇ। ਤੇ ਲਓ ਜੀ, ਇੱਕ ਪਾਸੇ ਉਹ ਕੜਾਹੀ ਦੇ ਪਰਲੇ ਦੇ ਵਿੱਚ ਮੈਂ ਸਬਜ਼ੀ ਧਰੂੰਗੀ ਤੇ ਇੱਧਰਲੇ ਦੇ ਵਿੱਚ ਮੈਂ ਜਿਹੜਾ ਅਚਾਰ ਪਾਉਣਾ ਉਹਨੂੰ 2 ਕੁ ਮਿੰਟ ਜਿਵੇਂ ਕਹਿ ਦਈਏ ਉਹਦੀ ਆਹ ਸੇਕ ਲਵਾਉਣਾ ਆਪਾਂ। ਤੇ ਪਰਲੇ ਪਾਸੇ ਆਪਾਂ ਆਲੂ ਮਟਰ ਗਾਜਰਾਂ ਦੀ ਜਿਹੜੀ ਫੇਵਰੇਟ ਸਬਜ਼ੀ ਸਰਦੀ ਦੀ ਉਹਨੂੰ ਆਪਾਂ ਰੈਡੀ ਕਰਾਂਗੇ। ਤੇ then ਇੱਧਰ ਪਾਵਾਂਗੇ ਆਪਾਂ ਅਚਾਰ, ਤੁਸੀਂ ਦੇਖੀ ਜਾਓ ਪ੍ਰੋਸੈਸ। ਤੇ ਲਓ ਜੀ, ਬਸ ਇੱਧਰ ਵੀ ਮੈਂ ਤੇਲ ਗਰਮ ਧਰਤਾ, ਉੱਧਰ ਵੀ ਧਰਤਾ। ਤੇ ਜਦੋਂ ਤੇਲ ਗਰਮ ਹੋ ਗਿਆ ਤੇ ਲਓ ਜੀ ਮੈਂ ਉੱਧਰ ਪਾਤਾ ਜੀਰਾ। ਜੀਰਾ ਪਾਉਣ ਤੋਂ ਬਾਅਦ ਲਸਣ ਤੇ I think ਪਿਆਜ਼ ਤੇ ਅਦਰਕ ਉਹਨਾਂ ਨੂੰ ਮੈਂ ਉੱਧਰ ਪਾ ਕੇ ਤੇ ਸਬਜ਼ੀ ਧਰਤੀ ਸੀ। ਤੇ ਲਓ ਜੀ, ਇੱਧਰ ਤੁਸੀਂ ਦੇਖੋਗੇ, ਤੇ ਲਓ ਜੀ, ਇੱਧਰ ਤੁਸੀਂ ਦੇਖੋ ਮੈਂ ਗਾਜਰਾਂ ਤੇ I think ਅਦਰਕ ਆ ਕੁਛ ਕੁ, ਤੇ ਇਹਨੂੰ ਆਪਾਂ ਮਾੜਾ ਜਿਹਾ 2 ਕੁ ਮਿੰਟ ਮਤਲਬ ਤੇਲ ਦੇ ਵਿੱਚ ਕਰਾਂਗੇ, ਥੋੜ੍ਹਾ ਜਿਹਾ ਭੁੰਨਾ ਜਾਏਗਾ ਬਾਹਲਾ, ਮਤਲਬ ਬਾਹਲਾ ਜ਼ਿਆਦਾ ਇਹਨੂੰ ਨਹੀਂ ਕਰਨਾ ਕਿ ਸਬਜ਼ੀ ਟਾਈਪ ਹੀ ਕਿਤੇ ਬਣ ਜੇ। ਬਸ 2 ਕੁ ਮਿੰਟ ਇਹਨੂੰ ਭੁੰਨਣਾ। ਕਿਉਂ? ਕਿਉਂਕਿ ਇਹਦੇ ਵਿੱਚ ਮੈਂ ਹਰੀ ਮਿਰਚ ਤੇ ਮੂਲੀ ਨਹੀਂ ਪਾਈ, ਕਿਉਂਕਿ ਜਿਹੜੀ ਹਰੀ ਮਿਰਚ ਹਸਬੈਂਡ ਜ਼ਿਆਦਾ ਲਾਈਕ ਨਹੀਂ ਕਰਦੇ ਤੇ ਮੂਲੀ ਤਾਂ ਬਿਲਕੁਲ ਹੀ ਨਹੀਂ ਕਰਦੇ। ਜੇ ਕਹਿ ਦਈਏ ਆਪਾਂ ਮੂਲੀ ਦਾ ਪਰੌਂਠਾ ਨਾਮ ਹੀ ਨਹੀਂ ਲੈ ਸਕਦੇ ਆਪਾਂ। ਇਸ ਕਰਕੇ ਉਹ ਪਹਿਲਾਂ ਜਿਹੜਾ ਅਚਾਰ ਬਣਾਇਆ ਸੀ ਉਹ ਹਸਬੈਂਡ ਵਾਸਤੇ ਬਣਾਇਆ ਸੀ, ਉਹਦੇ ਵਿੱਚ ਮੂਲੀ ਔਰ ਆਪਾਂ ਅਦਰਕ ਥੋੜ੍ਹਾ ਘੱਟ ਪਾਇਆ ਸੀ। ਤੇ ਲਓ ਜੀ, ਹੁਣ ਆਹ ਅਚਾਰ ਅਸੀਂ ਖਾਵਾਂਗੇ ਸਾਰੇ ਜਣੇ, ਕਿਉਂਕਿ ਇਹਦੇ ਵਿੱਚ ਹੈਗੀ ਆ ਮੂਲੀ, ਮੂਲੀ ਵੀ ਹੈਗੀ ਆ, ਪਲੱਸ ਇਹਦੇ ਵਿੱਚ ਹਰੀ ਮਿਰਚ ਵੀ ਜ਼ਿਆਦਾ ਮਾਤਰਾ 'ਚ ਉਹ 'ਚ ਥੋੜ੍ਹੀ ਪਾਈ ਸੀ ਆਪਾਂ।
ਇਸ ਕਰਕੇ ਸਾਨੂੰ ਦੋ ਪਾਰਟ ਦੇ ਵਿੱਚ ਮੈਨੂੰ ਜਿਹੜੇ ਅਚਾਰ ਨੂੰ ਰੈਡੀ ਕਰਨਾ ਪਿਆ। ਉਹ ਅਚਾਰ ਰੈਡੀ ਹੋ ਗਿਆ ਸੀ, ਸਮਝ ਲਓ ਤੁਸੀਂ। ਇਹ ਹੁਣ ਸੈਕਿੰਡ ਨੰਬਰ ਸੀ। ਇਹਦੇ ਵਿੱਚ ਜਿਹੜਾ ਇੱਕ ਤਾਂ ਮੈਂ ਮਸਾਲਾ ਉਹ ਨੀਚੇ ਜਿਹੜਾ ਮੈਂ ਲਾ ਰਹੀ ਹਾਂ, ਉਹ ਹਸਬੈਂਡ ਦਾ ਮਤਲਬ ਅਚਾਰ ਹੈ, ਕਿਉਂਕਿ ਉਹਦੇ ਵਿੱਚ ਮੂਲੀ ਤਾਂ ਬਿਲਕੁਲ ਹੀ ਨਹੀਂ ਨਾ ਖਾਣੀ, ਮੂਲੀ ਤਾਂ ਨਾਮ ਮੱਤ ਨਾਂ ਵੀ ਨਹੀਂ ਲੈਣਾ, ਇਸ ਕਰਕੇ ਉਹਨਾਂ ਦਾ ਅਲੱਗ ਹੀ ਬਣਾ ਤਾ ਆਪਾਂ ਅਤੇ ਸਾਡਾ ਇੱਧਰ ਅਲੱਗ। ਉਹਨਾਂ ਦੇ ਮਸਾਲੇ ਮੈਂ ਰੈਡੀ ਕਰਤੇ। ਜਿਹੜਾ ਉਹ ਮਸਾਲਾ ਮੈਂ ਤਿਆਰ ਕੀਤਾ, ਉਹ ਮਸਾਲਾ ਆਪਾਂ ਕਿਸੇ ਦਿਨ ਜਦੋਂ ਦੁਬਾਰਾ ਤਿਆਰ ਕੀਤਾ ਨਾ ਅਚਾਰ ਅਤੇ ਆਪਾਂ, ਅਤੇ ਲਓ ਜੀ, ਜਦੋਂ ਮੈਂ ਤੁਹਾਨੂੰ ਦੱਸਿਆ ਦੁਬਾਰਾ ਆਪਣਾ ਮਸਾਲਾ ਕਦੇ ਆਪਾਂ ਅਚਾਰ ਪਾਵਾਂਗੇ ਨਾ, ਅਤੇ ਦੁਬਾਰਾ ਜਿਹੜੇ ਮਸਾਲੇ ਸਾਰੇ ਟੋਟਲ ਮਸਾਲੇ ਕੀ ਪਾਏ ਆਪਾਂ ਉਹਨਾਂ ਨੂੰ ਐਕਸਪਲੇਨ ਦੱਸਾਂਗੇ, ਇੰਗਰੀਡੀਐਂਟਸ ਕਿਹੜੇ ਕਿਹੜੇ ਪਾਏ ਆ, ਉਹ ਸਾਰਾ ਐਕਸਪਲੇਨ ਦੇ ਵਿੱਚ ਦੱਸਾਂਗੇ ਕਿ ਕਿੰਨਾ ਕਿੰਨਾ ਕਿਵੇਂ ਪਾਇਆ। ਇੱਕ ਵਾਰੀ ਮੈਂ ਫਸਟ ਟਾਈਮ ਪਾਇਆ ਸੀ। ਅਤੇ ਬਾਕੀ ਲਓ ਜੀ, ਹੁਣ ਜਿਹੜਾ ਉਹ ਮਸਾਲਾ ਮੈਂ ਕੰਟੇਨਰ ਦੇ ਵਿੱਚ, ਜਾਰ ਦੇ ਵਿੱਚ, ਛੋਟੇ ਦੇ ਵਿੱਚ ਪਾ ਤਾ, ਕਿਉਂਕਿ ਥੋੜ੍ਹੇ ਦੇ ਵਿੱਚ ਪੂਰਾ ਆ ਗਿਆ ਸੀ। ਅਤੇ ਲਓ ਜੀ, ਇਹ ਮਸਾਲੇ ਦੇ ਵਿੱਚ ਨਮਕ ਤਾਂ ਮਤਲਬ ਜਿਹੜਾ ਹੁੰਦਾ ਅਚਾਰ, ਉਹਦੀ ਨਮਕ ਦੀ ਮਾਤਰਾ ਜ਼ਿਆਦਾ ਰੱਖਣੀ ਹੈ ਉਹਦੇ ਨਾਲ, ਨਮਕ ਦੇ ਨਾਲ, ਅਤੇ ਮੰਨ ਕੇ ਚੱਲੋ ਖਰਾਬ ਨਹੀਂ ਹੁੰਦਾ ਛੇਤੀ। ਅਤੇ ਲਓ ਜੀ, ਜਿਹੜੀ ਇਹ ਵੀ ਅਚਾਰ ਹੈ ਜਿਹੜਾ ਆਪਣਾ ਰੈਡੀ ਹੋ ਗਿਆ। ਜਿਹੜਾ ਮਸਾਲਾ ਮੇਰਾ ਸਾਰਾ ਪੀਸਿਆ, ਕੁਛ ਕੁ ਪਹਿਲਾਂ ਪੀਸਿਆ ਸੀ, ਕੁਛ ਕੁ ਬਾਅਦ 'ਚ ਡਰਾਈ ਰੋਸਟ ਕਰਕੇ ਆਪਾਂ ਕੀਤਾ। ਤੇ ਲਓ ਜੀ, ਇਹ ਮਸਾਲਾ ਬਹੁਤ ਜ਼ਿਆਦਾ ਇਹਦੇ ਨਾਲ ਮੰਨ ਕੇ ਇਹ ਮਸਾਲਾ ਤੁਸੀਂ ਜ਼ਰੂਰੀ ਨਹੀਂ ਅਚਾਰ ਵਾਸਤੇ ਆਪਾਂ ਰੈਡੀ ਕੀਤੇ, ਇਹ ਮਸਾਲਾ ਤੁਸੀਂ ਸਬਜ਼ੀ ਦੇ ਵਿੱਚ ਵੀ ਪਾ ਸਕਦੇ ਹੋ, ਸਬਜ਼ੀ ਦਾ ਟੇਸਟ ਇਹਦੇ ਨਾਲ ਲਾਜਵਾਬ ਹੋ ਜਾਂਦਾ ਜੀ। ਤੇ ਲਓ ਜੀ, ਹੁਣ ਬਸ ਆਪਾਂ ਇਹ ਅਚਾਰ ਆ ਜਿਹੜਾ ਆਪਣਾ ਬਿਲਕੁਲ ਰੈਡੀ ਹੋ ਗਿਆ। ਦੇਖੋ, ਦੇਖਣ 'ਚ ਹੀ ਪਤਾ ਲੱਗ ਰਿਹਾ ਕਿ ਕਿੰਨਾ ਟੇਸਟੀ ਹੋਊਗਾ ਨਾ, ਅਤੇ ਖਾਣ ਵਿੱਚ ਵੀ ਉਨਾ ਹੀ ਟੇਸਟੀ ਹੋਊਗਾ ਜਿੰਨੇ ਦਿਖਣ 'ਚ ਲੱਗ ਰਿਹਾ। ਅਤੇ ਲਓ ਜੀ, ਬਸ ਇਹ ਜਿਹੜਾ ਅੱਜ ਮੇਰਾ ਮੇਨ ਸੀਗਾ, ਮੈਂ ਕਹਿੰਦਾ ਅੱਜ ਮੇਰੇ ਕਾਫੀ ਦਿਨਾਂ ਤੋਂ ਮੈਂ ਸੋਚ ਰਹੀ ਸੀ ਕਿ ਉਹਨਾਂ ਮੈਂ ਨਾ ਅਚਾਰ ਪਾਵਾਂ, ਕਿਉਂਕਿ ਅੰਬ ਦਾ ਅਚਾਰ ਜਿਹੜਾ ਹੁਣ ਆਪਾਂ ਤੁਹਾਨੂੰ ਪਤਾ ਹੀ ਹੈ, ਗਰਮੀ ਦੇ ਵਿੱਚ ਅੰਬ ਦਾ ਅਚਾਰ ਆਪਾਂ ਜ਼ਿਆਦਾ ਲਾਈਕ ਕਰਦੇ ਹਾਂ। ਅਤੇ ਮੈਂ ਕਿਹਾ ਅੰਬ ਦਾ ਅਚਾਰ ਹੀ ਆਪਾਂ ਸਰਦੀ 'ਚ ਹੀ ਮੁਕਾ ਦਾਂਗੇ ਅਤੇ ਫਿਰ ਗਰਮੀ 'ਚ ਫੇਰ ਦੁਬਾਰਾ ਪਾਉਣਾ ਪਊ, ਦੁਬਾਰਾ ਪਾ ਕੇ ਛੇਤੀ ਪੱਕਦਾ ਨਹੀਂ, ਫਿਰ ਉਹ ਟੇਸਟ ਜਿਹਾ ਘੱਟ ਲੱਗਦਾ ਹੈ ਨਾ। ਜਿਹੜਾ ਪੁਰਾਣਾ ਪਿਆ ਅਚਾਰ ਹੁੰਦਾ, ਆਮ ਕਹਿ ਸਕਦੇ ਆਪਾਂ ਅੰਬ ਦਾ, ਉਹ ਉਨਾ ਹੀ ਜ਼ਿਆਦਾ ਟੇਸਟੀ ਲੱਗਦੀ। ਜਿਵੇਂ ਸਾਗ ਕਹਿ ਦਿੰਦੇ ਆਪਾਂ, ਜਿਵੇਂ ਜਿਵੇਂ ਬੇਹਾ ਹੁੰਦਾ ਉਵੇਂ ਉਵੇਂ ਸਵਾਦ ਲੱਗਦਾ, ਉਸੇ ਪ੍ਰਕਾਰ ਅੰਬ ਦਾ ਅਚਾਰ ਵੀ ਜਿਵੇਂ ਜਿਵੇਂ ਬੇਹਾ ਹੁੰਦਾ ਉਵੇਂ ਟੇਸਟੀ ਜ਼ਿਆਦਾ ਲੱਗਦਾ। ਅਤੇ ਲਓ ਜੀ, ਆਪਣਾ ਮੈਂ ਇਸੇ ਕਰਕੇ ਮੈਂ ਕਿਹਾ ਹੁਣ ਜਿਹੜੀ ਰੁੱਤ ਦੇ ਹਿਸਾਬ ਨਾਲ ਸਬਜ਼ੀਆਂ ਆ ਰਹੀਆਂ ਨੇ, ਆਪਾਂ ਉਹਨਾਂ ਦਾ ਅਚਾਰ ਪਾ ਕੇ ਖਾਵਾਂਗੇ ਅਤੇ ਨਾਲੇ ਆਪਣਾ ਜਿਹੜਾ ਅੰਬ ਦਾ ਅਚਾਰ ਉਹ ਵੀ ਨਾ ਮਤਲਬ ਯੂਜ਼ ਹੋਊਗਾ, ਅਤੇ ਨਾਲੇ ਆਪਣਾ ਇਹ ਅਚਾਰ ਵੀ ਆਪਣਾ ਸਰਦੀ ਦੇ ਹਿਸਾਬ ਨਾਲ ਬਹੁਤ ਵਧੀਆ ਬਣਦਾ। ਅਤੇ ਇਹ ਵੀ ਅਚਾਰ ਸਾਰਿਆਂ ਨੂੰ ਜਿਹੜੇ ਨੇ ਕਦੇ ਭੈਣ ਨੇ ਨਹੀਂ ਪਾਇਆ, ਉਹ ਮੇਰੇ ਵਾਂਗੂ ਪਾ ਸਕਦੇ ਨੇ। ਬਹੁਤ ਮੈਂ ਫਸਟ ਟਾਈਮ ਪਾਇਆ, ਬਟ ਤੁਸੀਂ ਮੰਨਣਾ ਨਹੀਂ, ਇਹਦਾ ਟੇਸਟ ਇੰਨਾ ਲਾਜਵਾਬ ਸੀ ਨਾ, ਕਿਉਂਕਿ ਅੱਜ ਅਸੀਂ ਤਾਂ ਖਾਧਾ, ਤਾਂ ਕਰਕੇ ਵੀਡੀਓ ਆਪਾਂ ਦੂਸਰੇ ਦਿਨ ਪਾਣੀ ਹੁੰਦੀ ਇਸ ਕਰਕੇ, ਪਰ ਇੰਨਾ ਕੁ ਟੇਸਟ ਇਹਦਾ ਲਾਜਵਾਬ ਬਣਿਆ ਨਾ, ਬਹੁਤ ਜ਼ਿਆਦਾ ਟੇਸਟ। ਜਿਹਨੇ ਕਦੇ ਨਹੀਂ ਪਾਇਆ ਉਹ ਟਰਾਈ ਕਰਕੇ ਦੇਖਿਓ। ਅਤੇ ਚਲੋ ਜੀ, ਆਪਾਂ ਮਿਲਦੇ ਨੈਕਸਟ ਕਲਿੱਪ ਦੇ ਨਾਲ।
ਹੁਣ ਤਾਂ ਮਾਈਕ ਲਾ ਦਿੰਦੀ ਮੈਂ ਨਾ, ਹੁਣ ਲਾ ਤਾ ਬਲੂਟੁੱਥ ਜਿਹਾ, ਤੇ ਹੁਣ ਆਪਾਂ ਇਹਨਾਂ ਭਾਂਡਿਆਂ ਨੂੰ ਇਕੱਠਾ ਕਰ ਲਈਏ ਤੇ ਸਬਜ਼ੀ 'ਚ ਵੀ ਲੂਣ ਮਿਰਚ ਪਾਈਏ ਤੇ ਡਨ ਹੋ ਗਿਆ ਕੰਮ ਆਪਣਾ ਇੱਧਰ ਦਾ। ਟਾਈਮ ਦੇਖਦੇ ਹਾਂ ਪਹਿਲਾਂ ਕਿੰਨਾ ਹੋ ਗਿਆ। ਪਹਿਲਾਂ ਵਲੌਗ ਦੀ ਸੈਟਿੰਗ ਕਰ ਲਈਏ ਜਿਹੜੀ ਰਹਿ ਗਈ ਆ, ਪੇਜ ਵਗੈਰਾ। ਗ੍ਰੀਨ ਟੀ ਪੀਣੀ ਸੀ ਵੈਸੇ ਮੈਂ ਬਣਾ ਕੇ। ਚਲੋ ਜੀ, ਸਬਜ਼ੀ ਵੀ ਬਸ ਆਪਣੀ
ਸਬਜ਼ੀ 'ਚ ਵੀ ਨੂਣ ਮਿਰਚ ਪਾ ਦਾਂ। ਤੇ ਬਾਕੀ ਨਾ ਇਹ ਜਿਹੜਾ ਅਚਾਰ ਤੈਨੂੰ ਮੈਂ ਦੱਸਾਂ, ਉਹ ਕਿੱਧਰ ਕੇ ਅੰਦਰ ਧਰ ਰਹੀ ਹਾਂ ਮੈਂ। ਨੂਣ ਮਿਰਚ ਮਸਾਲਾ, ਮਸਾਲੇ ਦਾ ਨਹੀਂ, ਅੰਦਰ ਧਾਰੀ ਮੈਂ ਲੱਗਦਾ। ਇੱਥੇ ਰੱਖੋ। ਚਲੋ, ਮਸਾਲੇ ਦਾ ਨਹੀਂ ਪਾਉਣਾ। ਇੱਕ ਮਿੰਟ, ਸਬਜ਼ੀ 'ਚ ਪਾ ਦਈਏ। ਨੂਣ ਤਾਂ ਪਾਏ, ਮਿਰਚ ਮਸਾਲਾ ਹਲਦੀ, ਫਿਰ ਕਰਦੇ ਗੱਲ। ਮਸਾਲਾ ਜਿਹੜਾ ਬਣਾਇਆ ਨਾ, ਟੇਸਟੀ ਬਹੁਤ ਬਣਿਆ, ਸਾਰੀਆਂ ਚੀਜ਼ਾਂ ਪਾ ਕੇ ਬਣਾਇਆ ਪਿਆ। ਇੱਕ ਲੱਤ ਆ ਇਹਦੀ ਗਿਟਾਰ ਤੇ, ਗਿਟਾਰ ਹੀ ਹੁੰਦੀ ਨਾ। ਇਹ ਪਿਛਲੇ ਸਾਲ ਵੀ ਆਈ ਸੀ ਸਾਡੇ ਘਰੇ ਤੇ ਐਤਕੀ ਵੀ। ਇੱਕ ਲੱਤ ਆ ਇਹਦੀ, ਦੇਖੋ, ਇੱਕ ਲੱਤ ਤੇ ਤੁਰਦੀ ਹੈ। ਲਓ ਜੀ, ਟਾਈਮ ਹੋ ਗਿਆ 5 ਵਜੇ ਦਾ ਤੇ ਟਿਊਸ਼ਨ ਆਪਾਂ 3 ਤੋਂ 5 ਪੜ੍ਹਾਈ ਅੱਜ। ਤੇ ਮੈਂ ਤਾਂ ਨਾ ਪਾ ਲਿਆ, ਠੰਡ ਜਿਹੀ ਲੱਗੀ ਮੈਨੂੰ। ਤੇ ਆ ਮੇਰੇ ਉਦੋਂ ਦਾਲ ਲੱਗੀ, ਮੈਂ ਚੇਤਾ ਭੁੱਲ ਗਿਆ ਧੋਣ ਦਾ, ਦਾਲ ਡੁੱਲ ਗਈ ਸੀ ਉਦੋਂ ਮੇਰੇ। ਤੇ ਲਓ ਜੀ, ਆਪਾਂ ਹੁਣ ਨਾ ਸਾਰੇ ਕੰਮ ਛੱਡ ਕੇ ਮੈਂ ਸੋਚਿਆ ਜੀ ਪਹਿਲਾਂ ਵਾਕ ਕਰਦੇ ਆ, ਤਾਂ ਹੀ ਮੈਂ ਇਹ ਪਾ ਕੇ ਆਈ ਹਾਂ ਚੁੰਨੀ ਲਾਹ ਕੇ। ਤੇ ਹੁਣ ਆਪਾਂ ਪਾਏ ਇਹ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਵਾਕ। ਕਿੰਨੇ ਚਿਰਾਂ ਬਾਅਦ ਕਰਨ ਲੱਗੀ ਹਾਂ ਵਾਕ ਮੈਂ। ਤੇ ਲਓ ਜੀ, ਟਾਈਮ ਆਪਾਂ ਤੁਹਾਨੂੰ ਦੱਸਿਆ ਹੋ ਗਿਆ 3 ਤੋਂ 5 ਟਿਊਸ਼ਨ ਪੜ੍ਹਾਈ, 5 ਵੱਜ ਗਏ। ਆਹ ਪਾ ਲਿਆ ਮੈਂ, ਠੰਡ ਜਿਹੀ ਲੱਗੀ ਮੈਨੂੰ ਤੇ ਮੈਂ ਕਹਿੰਦਾ ਸਾਰੇ ਕੰਮ ਛੱਡੋ, ਪਹਿਲਾਂ ਵਾਕ ਕਰਦੇ ਅੱਜ ਬਾਹਲੇ ਚਿਰਾਂ ਬਾਅਦ।
ਐਤਕੀ ਐਨੀਵਰਸਰੀ ਅਜੀਬ ਜਿਹੀ ਲੱਗੀ ਜਾਂਦੀ, ਅੱਗੇ ਹਰ ਇੱਕ ਐਨੀਵਰਸਰੀ ਆਪਾਂ ਸੈਲੀਬ੍ਰੇਟ ਕਰਦੇ ਹੁੰਦੇ ਹਾਂ। ਐਤਕੀ ਨਾ ਕੁਛ ਤਾਂ ਹਸਬੈਂਡ ਬਿਜ਼ੀ ਜਿਹੇ ਆ, ਮੈਨੂੰ ਲੱਗਦਾ ਤਾਂ ਹੀ ਮੈਨੂੰ ਫੋਨ ਵਗੈਰਾ ਵੀ ਨਹੀਂ ਆਉਂਦੇ, ਤਾਂ ਅੱਗੇ ਮੈਨੂੰ ਪੁੱਛ ਲੈਂਦੇ ਹੁੰਦੇ ਕਿਹੜਾ ਕੇਕ ਲੈ ਕੇ ਆਉਣਾ ਜਾਂ ਕਿਵੇਂ। ਕੋਈ ਐਤਕੀ ਮੈਨੂੰ ਲੱਗਦਾ ਨਹੀਂ, ਕਿਉਂਕਿ ਮੈਨੂੰ ਫੋਨ ਵੀ ਨਹੀਂ ਆਇਆ ਗਾ ਕਿਹੜਾ ਫਲੇਵਰ ਖਾਣਾ, ਟਾਈਮ ਹੀ ਨਹੀਂ ਲੱਗਾ ਹੋਣਾ, ਲੇਟ ਹੀ ਆਉਣਗੇ ਫਿਰ। ਨਹੀਂ ਦੇਖੀ ਜਾਊਗਾ। ਚਲੋ ਅੱਜ ਕੋਈ ਕੁਛ ਵੀ ਉਹ ਨਹੀਂ ਕੀਤਾ ਆਪਾਂ, ਹੁਣ ਹੁਣੇ ਕਰਤਾ ਗੋਹਾ, ਮੈਂ ਦੂਰ ਹਟਾ ਕੇ ਹਟੀ ਹਾਂ, ਐਂ ਕਰ ਦਿੰਦੇ ਮੈਂ ਤਾਂ। ਜੱਪ ਕਹਿੰਦਾ ਹੈਪੀ ਟੂ you ਆ, ਕੇਕ ਆਇਆ, ਕੇਕ ਆਪਣਾ ਆ ਗਿਆ ਆਪਣਾ ਐਨੀਵਰਸਰੀ ਤੇ। ਮੈਂ ਤਾਂ ਸੋਚਿਆ ਸੀ ਨਹੀਂ ਲੈ ਕੇ ਆਉਂਦੇ, ਅੱਜ ਬਿਜ਼ੀ ਬਾਹਲੇ ਸੀ, ਕੰਮ ਜ਼ਿਆਦਾ ਬਿਜ਼ੀ ਸੀ, ਪਰ ਇਹ ਲੈ ਹੀ ਆਏ। ਪੰਮੀ ਨੈਸ਼ਨਲ ਬੇਕਰੀ ਗੋਨਿਆਣਾ ਵੀ ਹੈਗੀ ਸਾਡੀ ਖੁੱਲੀ ਉੱਪਰ। ਤੇ ਲੋ ਜੀ, ਆਹ ਆਪਣਾ ਕੇਕ ਹੈ ਬਟਰ ਸਕੌਚ। ਵਾਓ, ਰੁਕ ਜਾ ਪੁੱਤ, ਰੁਕ ਜਾ ਇੱਕ ਮਿੰਟ, ਦੇਖ ਤਾਂ ਲੈਣ ਦੋ। ਚੱਕੋ ਜੀ ਜਸਪਾਲ, ਮਨਪ੍ਰੀਤ ਤੇ ਹੌਲ ਪਈ ਜਾਂਦੇ ਆ। ਕਹਿੰਦਾ ਮੈਂ ਤੈਨੂੰ ਖਿਲਾਊਂਗਾ ਮੰਮਾ, ਤੈਨੂੰ ਮੈਂ ਖਿਲਾਊਂਗਾ ਪਾਪਾ, ਤੈਨੂੰ ਮੈਂ ਖਿਲਾਊਂਗਾ।
Happy to you.
ਤੇ ਲਓ ਜੀ, ਪਹਿਲਾਂ ਮੈਨੂੰ ਐ ਕਨਫਰਮ ਨਹੀਂ ਸੀ ਨਾ ਆਊਗਾ ਕੇਕ, ਤੇ ਮੈਂ ਕੁਛ ਨਹੀਂ, ਉਹੀ ਸੂਟ ਵਾਲਾ ਸੂਟ ਹੀ ਪਾਇਆ ਹੋਇਆ। ਤੇ ਆਪਾਂ ਇਸ ਸੂਟ ਵਿੱਚ ਹੀ ਅੱਜ ਹੁਣ ਕੀ ਕਰਨਾ ਹਨਾ, ਹੁਣ ਕੀ ਸੂਟ ਪਾ ਕੇ ਕਰਨਾ। ਪਹਿਲਾਂ ਮੈਂ ਅੱਗੇ ਰੈਡੀ ਵਗੈਰਾ ਹੋ ਜਾਂਦੀ ਹੁੰਦੀ, ਮੈਨੂੰ ਪਤਾ ਹੀ ਹੁੰਦਾ ਕੇਕ ਆਊਗਾ। ਅੱਜ ਮੈਨੂੰ ਇੱਦਾਂ ਸੀ ਕਿ ਬਿਜ਼ੀ ਜ਼ਿਆਦਾ ਹੋਣ ਕਰਕੇ ਉਦੋਂ ਹੋਪ ਹੈ ਹੋ ਸਕਦਾ ਕਿ ਕੇਕ ਨਾ ਆਵੇ, ਪਰ ਨਹੀਂ, ਇੱਦਾਂ ਨਹੀਂ ਹੋਇਆ ਹਨਾ। ਤੇ ਕੇਕ ਆਪਣਾ ਲਿਆਂਦਾ ਹਸਬੈਂਡ ਨੇ, ਤੇ ਕੇਕ ਕਟਿੰਗ ਕਰਾਂਗੇ ਹੁਣ ਆਪਾਂ। ਤਿਆਰ ਤਾਂ ਕੀ ਹੋਣਾ, ਸੂਟ ਹੁਣ ਬਾਰ-ਬਾਰ ਪਾਉਣਾ ਬਹੁਤ ਔਖਾ ਕੰਮ ਲੱਗਦਾ। ਸੂਟ ਪਾਉਣਾ ਮੈਨੂੰ ਸਭ ਤੋਂ ਔਖਾ ਕੰਮ ਲੱਗਦਾ, ਵਾਰ-ਵਾਰ ਚੇਂਜ ਕਰਨਾ। ਤੇ ਹੁਣ ਆਪਾਂ ਚੇਂਜ ਨਹੀਂ ਕਰਦੇ, ਆਪਾਂ ਇੱਦਾਂ ਹੀ ਵੀਡੀਓਜ਼ ਵਗੈਰਾ ਜਿਹੜੀ ਬਣਾਉਣੀ ਉਹ ਬਣਾ ਲਾਂਗੇ। ਐਸੇ ਨਹੀਂ, ਸਹੀ ਸਹੀ ਬਹਿ ਗਏ ਤੁਸੀਂ? ਲਓ ਅੰਦਰ ਲੈ ਲਓ। ਚਲੋ ਸਟਾਰਟ ਕਰੀਏ।
ਚਲ ਫੜੋ। ਫੜੋ।
ਚਲੋ ਪਰ ਫੂਕ ਮਾਰੋ। 1, ਰੁਕ ਜਾ, ਜਾਬੜੇ ਪਹਿਲਾਂ ਫੂਕ ਮਾਰਤੀ। ਚਲੋ 1 2 3।
ਚਲੋ ਤੂੰ ਮਾਰ ਦੇ। ਚੱਕੋ।
Happy marriage anniversary. ਜੋਤ, ਜੋਤ ਉਹੀ ਕੱਟੀ ਜਾਂਦਾ ਵਿੱਚ ਬੈਠਾ।
ਜੋਤ ਹੀ ਕੱਟੂਗਾ। ਚੱਕੋ ਜੀ।
ਵਾਓ, ਜੋਤ ਨੂੰ ਖਿਲਾ ਦਿਓ ਪਹਿਲਾਂ।
ਇਹ ਜੋਤ ਨੂੰ ਖਾਈਏ ਪਹਿਲਾਂ। ਜੋਤ ਦਾ ਬਰਥਡੇ।
ਹੁਣ ਜੋਤ ਪਾਪਾ ਨੂੰ ਖਿਲਾਓ ਤੁਸੀਂ ਪਹਿਲਾਂ, ਪਾਪਾ ਨੂੰ ਖਿਲਾ ਦਿਓ, ਫਿਰ ਮੈਂ ਖਿਲਾ ਦੂੰ।
ਹੈਪੀ ਟੂ you. ਕੀ ਹੈ ਤੇਰਾ?
ਪਹਿਲਾਂ ਤੁਸੀਂ ਪਾਪਾ ਨੂੰ ਖਿਲਾਓ। ਲਓ ਪਾਪਾ ਨੂੰ ਆਪਦੇ ਹੱਥ ਨਾਲ ਫੜ ਕੇ ਖਿਲਾ ਦਿਓ ਪੁੱਤ। ਮੰਮਾ ਨੂੰ ਖਿਲਾਓ ਤੁਸੀਂ।
ਮੈਂ।
ਹਾਂ, ਤੁਸੀਂ ਖਿਲਾਓ ਮੰਮਾ ਨੂੰ ਵੀ। ਚਲੋ thank you. ਹੁਣ ਦੇ ਦਿਓ, ਮੈਂ ਖਿਲਾ ਦਾਂ ਪਾਪਾ ਨੂੰ।
ਚਲੋ ਜੀ।
ਮੈਂ ਤੂੰ।
Thank you.
Thank you. ਮੇਰਾ ਬਰਥਡੇ।
ਹਾਂ, ਤੇਰਾ ਬਰਥਡੇ ਖੜ ਜਾ ਫਿਰ, ਦਾਦੀ ਵੀ ਆਊਗੀ,
ਲੈ ਤੂੰ ਦਾਦੂ ਦੇ।
ਹੁਣ ਤੂੰ ਦਾਦੂ ਨੂੰ
ਦਾਦੀ ਵੀ ਆਊ, ਦਾਦੂ ਵੀ ਆਊ, ਖੜ ਜਾ।
ਔਰ ਰੁਕ ਜਾ ਪੁੱਤ, ਦਾਦੀ
ਦਾਦੀ ਦੇਊਗਾ ਫਿਰ, thank you ਫਿਰ ਕਰੀ ਪੁੱਤ।
ਉਹ ਨਹੀਂ ਲਿਆਂਦਾ ਆਪਾਂ ਚਮਚਾ, ਚਮਚੇ ਨਹੀਂ ਲਿਆਂਦਾ, ਚਮਚੇ ਤੇ ਪਲੇਟ ਲਿਆਇਆ ਕਰੋ।
ਮੈਂ ਦਾਦੀ ਦਿੰਦਾ।
ਖੜ ਜਾ, ਖੜ ਜਾ ਪੁੱਤ, ਦਾਦੀ ਨੂੰ ਤਾਂ ਆ ਲੈਂਦੇ, ਦਾਦੀ
ਚੱਲ ਤੂੰ ਚੱਲ ਦੂਜਾ ਦੇ ਦੇ ਤਾਂ ਚਮਚਾ ਯਾਰ ਨਹੀਂ
ਜੱਪ ਨੂੰ ਬਾਲੀ ਕਾਹਲੀ ਲੱਗੀ, ਜੱਪ ਨੂੰ ਐਦਾਂ ਹੋਇਆ ਪਿਆ ਮੇਰਾ ਕੇਕ ਆ ਕਿਤੇ।
ਆ ਲੈ ਫੜ, ਚਮਚਾ ਦੇ ਦੇ ਜਾਂ ਰੱਖ ਲਾ ਤੂੰ, ਆ ਲੈ ਦੇ ਦਾਦੀ ਨੂੰ।
ਉਹ ਆ ਗਿਆ, ਸਪੂਨ ਆ ਗਿਆ।
ਚਲੋ ਜੀ, ਦਾਦੀ ਨੂੰ ਇਹ ਦੇ ਦਿਓ। ਚਲੋ
ਹੈਲੋ,
ਓਕੇ। ਚਲੋ ਭਾਈ,
ਹੱਸੀ ਜਾਂਦੇ ਬਈ।
ਮੁੰਡੇ ਦੇ ਵੀ ਪਾ ਦੇ ਮੂੰਹ ਚ ਭਾਈ, ਇਹਦੇ ਵੀ ਗੋਗੇ ਦੇ ਵੀ।
ਆਪੀ ਟੂ you.
ਦਾਦੀ ਦੇ ਮੂੰਹ 'ਚ ਵੀ ਪਾ ਦੇ।
ਬਸ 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 ਬਸ।
ਹਾਂ, ਦਾਦੀ ਦੇ ਪਾ ਦੇ, ਪਾ ਦੇ।
ਮੇਰੇ ਮੂੰਹ 'ਚ ਨਹੀਂ ਪੁੱਤ, ਖੜ ਜਾ।
ਅਲ ਦਾਦੀ ਮੇਰੇ ਨਾਲ ਖਾ
ਇਹਦੇ ਨਾਲ ਖਿਲਾ ਦੇ,
ਚਲੋ ਭਾਈ, ਫੜ ਜਾ, ਲੈ ਜਾ ਜਾ ਪੋ।
ਇਹ ਖੜ ਜਾ, ਇੱਥੋਂ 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 ਇੱਥੋਂ, ਇਧਰ ਰੱਖੋ ਦਾਦੀ,
ਸੁੱਚਾ ਖਿਲਾ ਦੇ।
ਮੇਰੇ।
ਲੈ ਵੀ
ਇਹਦੇ ਨਾਲ ਖਵਾ ਦੋ, ਇੱਧਰ ਖਵਾ ਦੇ,
ਆ ਝੂਠੇ ਨਾਲ ਦਾਦੀ ਆ ਲਓ।
ਜਾ ਪੋ,
ਐ ਖਵਾ ਦੇ, ਐ ਖਵਾ ਦੇ, ਫੜ।
ਓਕੇ ਓਕੇ ਓਕੇ।
ਆ ਜਾ, ਮੈਂ ਕਰਨਾ, ਲੈ ਫੜਾ ਫੜ।
ਉਧਰ ਦਾਦੂ ਤੋਂ ਖਾ ਲਓ,
ਚਲੋ ਭਾਈ, ਦੇ ਜਾ ਪਾ।
ਦਾਦੂ ਤੋਂ ਖਾ ਲਓ ਪਹਿਲਾਂ,
ਤੂੰ ਤਾਂ ਬਾਅਦ ਚ ਖਾਣੀ ਪੁੱਤ, ਤੂੰ ਵੀ ਖਾਣੀ ਆ।
ਲਓ।
ਦਾਦੂ ਤੋਂ ਖਾ ਲਓ ਪਹਿਲਾਂ। Thank you ਕਰਿਆ ਕਰੋ ਪੁੱਤ, thank ਯੂ ਬੋਲਿਆ ਕਰੋ।
ਆਓ ਬੱਲੇ, Thank you.
Thank you.
Thank you,
Okay ਜੀ, ਲਓ ਵੀ, ਚਲੋ ਭਾਈ,
thank you.
ਮੈਂ ਆਪੀ ਟੂ।
ਹਾਂ, ਤੇਰਾ ਹੈਪੀ ਟੂ you. ਚੱਲ ਠੀਕ,
ਮੈਨੂੰ ਨਹੀਂ।
ਚਲੋ ਭਾਈ,
ਚੱਲ ਠੀਕ, ਰੱਖੋ।
ਚਲੋ ਚੱਕੋ ਭਾਈ, ਲਓ ਭਾਈ, ਚਲੋ ਵੀ
ਚਲੋ
ਚੱਪ ਕਹਿੰਦਾ ਨਾ ਮੈਨੂੰ ਨਹੀਂ ਮਿਲਿਆ ਕੁਛ।
ਉਹ ਮਿਲ ਗਿਆ ਤਾਂ ਆਪ ਨੂੰ। ਚਲੋ ਭਾਈ, ਚਲੋ ਤਾਲੇ ਲਾ ਦੇ ਬਸ।
ਜੱਪ ਨੂੰ ਕੇਕ ਮਿਲ ਗਿਆ।
ਚਲੋ ਭਾਈ।
ਤੁਸੀਂ ਸੂਟ ਆ ਹੈਗਾ ਮੇਰੀ ਪਸੰਦ ਦਾ ਹੀ ਆ ਮਤਲਬ, ਪਰ ਹੈ ਇਹ ਗਿਫਟ ਵਜੋਂ। ਚਲੋ ਜੀ, ਕੇਕ ਆਪਾਂ ਕੱਟ ਲਿਆ। ਤੁਹਾਨੂੰ ਪਤਾ ਹੀ ਉੱਧਰ ਆ ਮੈਨੂੰ ਇਦਾਂ ਸੀ ਕਿ ਅੱਜ ਕੰਮ ਜ਼ਿਆਦਾ ਹੋਣ ਕਰਕੇ ਸ਼ਾਇਦ ਕੇਕ ਆਪਣਾ ਨਾ ਆਵੇ ਹਨਾ, ਕਿ ਕੰਮ ਹੋਣ ਕਰਕੇ, ਪਰ ਇਦਾਂ ਤਾਂ ਕਿੱਥੋਂ ਹੋ ਸਕਦਾ ਹੈ ਨਾ। ਕੇਕ ਆਪਣਾ ਲੈ ਆਂਦਾ ਸੀ ਤੇ ਹੁਣ ਅੱਜ ਤੋਂ ਬਾਅਦ ਆਪਾਂ ਇਹ ਤੋਂ ਬਾਅਦ ਹੁਣ ਆਪਾਂ ਕੇਕ ਕੱਟ ਉਵੇਂ ਹੀ ਕਰ ਲਿਆ ਸੀ, ਕਿਉਂਕਿ ਮੈਨੂੰ ਪਤਾ ਹੀ ਨਹੀਂ ਸੀ। ਨਹੀਂ ਮੈਂ ਆਪਾਂ ਰੈਡੀ ਵਗੈਰਾ ਹੁੰਦੇ ਹੁੰਦੇ ਆਲਵੇਜ਼ ਹੀ। ਚਲੋ ਵਾਹਵਾ ਸੂਟ ਹੈ ਠੀਕ ਪਾਇਆ ਸੀ ਆਪਣਾ, ਮੈਂ ਚੇਂਜ ਵਗੈਰਾ ਨਹੀਂ ਕੀਤੇ, ਇਦਾਂ ਹੀ ਆਪਾਂ ਕਟਿੰਗ ਕਰ ਲਈ। ਕੇਕ ਬਹੁਤ ਟੇਸਟੀ ਬਟਰ ਸਕੌਚ ਲਿਆਂਦਾ ਸੀ ਅਸੀਂ। ਕੱਲ ਮੈਂ ਨਾ ਸੂਟ ਲੈ ਕੇ ਆਂਦਾ ਸੀਗਾ, ਇਹ ਇਹਨਾਂ ਨੇ ਮੈਨੂੰ ਕਿਹਾ ਸੀ ਆਪਣੀ ਪਸੰਦ ਦੀ ਤੂੰ ਗਿਫਟ ਲੈ ਆਵੀਂ, ਤੇ ਮੈਂ ਆਪਣੀ ਪਸੰਦ ਦਾ ਲਿਆਈ ਸੀ ਸੂਟ, ਤੁਹਾਨੂੰ ਸਹੀ ਦੱਸਾਂ। ਤੇ ਮੇਰੇ ਵੱਲੋਂ ਐਤਕੀ ਸਹੀ ਮਾਇਨੇ 'ਚ ਮੇਰਾ ਟਾਈਮ ਨਹੀਂ ਲੱਗਾ। ਕੱਲ੍ਹ ਗਏ ਸੀ ਪਰ ਮਤਲਬ ਇੰਨਾ ਟਾਈਮ ਨਹੀਂ ਸੀ ਮੈਂ ਕੋਈ ਗਿਫਟ ਬਾਏ ਕਰਾਂ। ਮੈਂ ਇਹਨਾਂ ਨੂੰ ਜਿਹੜੀ ਵੀ ਚੀਜ਼ ਪੁੱਛੀ, ਇਹ ਕਹਿੰਦੇ ਨਹੀਂ ਮੈਨੂੰ ਆਹ ਨਹੀਂ ਜ਼ਰੂਰਤ, ਆਹ ਨਹੀਂ ਜ਼ਰੂਰਤ, ਮੈਨੂੰ ਸਮਝ ਨਹੀਂ ਆ ਰਹੀ ਸੀ ਤੇ ਇਸ ਕਰਕੇ ਮੈਂ ਕੁਛ ਵੀ ਚੀਜ਼ ਬਾਏ ਨਹੀਂ ਕਰ ਪਾਈ। ਤੇ ਬਾਕੀ ਮੈਂ ਸਭ ਤੋਂ ਵੱਡਾ ਗਿਫਟ ਉਹੀ ਗੱਲ, ਮੈਂ ਆਈਫੋਨ ਤੁਹਾਨੂੰ ਦੱਸਿਆ ਹੀ ਸੀਗਾ, ਆਈਫੋਨ ਵੈਸੇ ਮੈਨੂੰ ਲੈ ਕੇ ਦਿੱਤਾ ਸੀ ਪਰ ਮੈਂ ਇਹਨਾਂ ਨੂੰ ਰਿਟਰਨ ਕਰਤਾ ਸੀ।
ਬਸ ਪੁੱਤ, ਅਸੀਂ ਹੋਰ ਖਾਣਾ
ਮੈਂ ਕਿਹਾ ਸੀ ਤੁਹਾਨੂੰ ਨੀਡ ਹੈਗੀ ਤੇ ਤੁਸੀਂ ਰੱਖ ਲਓ, ਸੋ ਆਈਫੋਨ ਮੈਂ ਇਹਨਾਂ ਨੂੰ ਗਿਫਟ ਕਰਤਾ ਸੀ।
ਸਾਰੇ ਕਿਤੋਂ ਖਾ ਲਓ ਪੁੱਤ, ਮੰਮਾ ਖਾਓ, ਕੁਛ ਪਾਪਾ ਖਾ ਲਓ, ਠੀਕ ਹੈ।
ਮੈਂ ਇਸ ਹਿਸਾਬ ਨਾਲ ਐਂ ਸੋਚ ਲਿਆ ਕਿ ਚਲੋ ਗਿਫਟ ਤਾਂ ਦਿੱਤਾ ਹੀ ਹੈ ਨਾ ਤੁਹਾਨੂੰ ਮੈਂ। ਤੇ ਮੇਰਾ ਜਿਹੜਾ ਸੂਟ ਆ, ਜੀ ਤਾਂ ਕਰਦਾ ਨਹੀਂ, ਜੀ ਤਾਂ ਕਰਦਾ ਸਟਿਚ ਕਰਕੇ ਦਿਖਾਵਾਂ ਤੁਹਾਨੂੰ ਪਾ ਕੇ। ਤੇ ਚਲੋ ਜੀ, ਦਿਖਾ ਦਾਂ ਫਿਰ ਤੁਹਾਨੂੰ। ਇਹ ਬਰਥਡੇ ਗਿਫਟ ਹੈਗਾ ਮੇਰਾ ਸੂਟ। ਚਲੋ ਜੀ, ਆ ਮੇਰੇ ਬਰਥਡੇ ਗਿਫਟ ਹੈ, ਪਰ ਹੈ ਮੇਰੀ ਪਸੰਦ ਦਾ ਹੀ ਲਿਆਂਦਾ ਇਹਨਾਂ ਨੇ।
ਨਹੀਂ ਨਹੀਂ ਆਊਗਾ, ਕੱਟਿਆ ਗਿਆ ਹੈ। ਬਸ ਹੁਣ ਤੁਸੀਂ
ਤੇ ਚਲੋ ਜੀ, ਮੇਰਾ ਹੈਗਾ ਸੂਟ ਬਰਥਡੇ ਗਿਫਟ ਦਾ, ਉਹ ਐਨੀਵਰਸਰੀ ਗਿਫਟ ਦਾ। ਮੈਂ ਤਾਂ ਤੁਹਾਡੇ ਸਾਹਮਣੇ ਕੋਈ ਗਿਫਟ ਨਹੀਂ। ਕੱਲ੍ਹ ਇਹਨਾਂ ਨੇ ਮੈਨੂੰ ਤਾਂ ਕਹਿਤਾ, ਬੁੜੀਆਂ ਕੋਲ ਤਾਂ ਤੁਹਾਨੂੰ ਪਤਾ ਸੂਟ ਜਦੋਂ ਮਰਜ਼ੀ ਲੈ ਲੈ, ਗਿਫਟ ਹੀ ਵਜੋਂ ਹੁੰਦਾ, ਸੂਟ ਲੈ ਲਓ, ਕੁਛ ਵੀ ਲੈ ਲਓ, ਹਨਾ।
ਜਾਂਦੇ ਰਹੋ, ਇਹ ਖੰਡ ਹੁੰਦਾ ਹੀ ਨਾ ਪੁੱਤ।
ਪਰ ਬੰਦਿਆਂ ਕੋਲ ਕੁਛ ਵੀ ਨਹੀਂ ਕਹਿ ਸਕਦੇ। ਜਾਕਟ ਵਗੈਰਾ ਉਹ ਵੀ ਨਹੀਂ ਲੈਣੀ, ਉਹ ਮੈਂ ਪਿਛਲੀ ਵਾਰ ਦਿੱਤੀ ਹੈ, ਕੋਈ ਬਰਥਡੇ 'ਤੇ ਦਿੱਤੀ ਹੈ, ਕਈ ਵਾਰ ਐਨੀਵਰਸਰੀ ਵਗੈਰਾ 'ਤੇ ਬੂਟ ਵਗੈਰਾ ਸਾਰਾ ਉਹੀ ਚੀਜ਼ਾਂ ਗਿਫਟ ਕਰੀਆਂ ਹੋਈਆਂ, ਪਰਸ ਵਗੈਰਾ ਆਲ ਓਵਰ।
ਉਹ ਮੂੰਹ ਤੇ ਨਾ ਮਾਰੀ।
ਜ਼ਿਆਦਾਤਰ ਕੋਈ ਚੀਜ਼ ਇੱਦਾਂ ਦੀ ਨਹੀਂ ਸੀ ਜਿਹੜੀ ਇਹਨਾਂ ਨੂੰ ਗਿਫਟ ਕਰਨ ਵਾਲੀ ਹੈਗੀ ਸੀ। ਮੈਂ ਪੁੱਛਿਆ ਵੀ ਸੀ ਕੋਈ ਤੁਹਾਨੂੰ ਇੱਦਾਂ ਦੀ ਚੀਜ਼ ਨਹੀਂ ਚਾਹੀਦੀ। ਫਿਰ ਮੈਂ ਹੁਣ ਸੋਚਿਆ ਕੀ ਲਵਾਂ, ਹਨਾ, ਬੰਦਾ ਕਈ ਵਾਰ ਕੰਫਿਊਜ਼ ਹੋਏ। ਮੈਂ ਬਹੁਤ ਜ਼ਿਆਦਾ ਕੰਫਿਊਜ਼ ਸੀ, ਇਸ ਕਰਕੇ ਮੇਰਾ ਕੱਲ੍ਹ ਮੈਨੂੰ ਕੁਛ ਵੀ ਨਹੀਂ ਸਮਝ ਆਇਆ। ਮੈਂ ਕੁਛ ਪਰਸਨਲ ਗਿਫਟ ਨਹੀਂ ਲੈ ਕੇ ਆਈ ਸੀ ਬਿਲਕੁਲ ਵੀ, ਕਿਉਂਕਿ ਕੁਛ ਮੈਨੂੰ ਆਈਡੀਆ ਵੀ ਹੈ ਨਹੀਂ ਸੀ ਨਾ ਅੱਜ ਕੀ ਕੇਕ ਆਊਗਾ, ਕਿਉਂਕਿ ਮੈਨੂੰ ਇੱਦਾਂ ਸੀ ਕੰਮ ਵਗੈਰਾ ਨਾ ਹੋਵੇ ਜ਼ਿਆਦਾ, ਤੇ ਜੇ ਨਾ ਹੋਇਆ ਫਿਰ ਮੈਨੂੰ ਹੋ ਸਕਦਾ ਮੈਂ ਵੀ ਮੰਨ ਕੇ ਚਲੋ, ਪਹਿਲਾਂ ਮੈਂ ਸੋਚਦੀ ਸੀ ਮੈਂ ਪਲਾਨ ਕਰੂੰਗੀ ਸਰਪ੍ਰਾਈਜ਼, ਪਰ ਮੇਰੇ ਕੋਲ ਇੰਨੀ ਨਾ ਹਿੰਮਤ ਜਿਹੀ ਨਹੀਂ ਪਈ, ਕਿਉਂਕਿ ਜਾਇਆ ਨਹੀਂ ਗਿਆ ਮੇਰੇ ਤੋਂ, ਕੋਈ ਗਿਫਟ ਵੀ ਨਹੀਂ ਲਿਆਂਦਾ ਗਿਆ।
ਬਸ ਆਏਂ ਨੀ ਪੁੱਤ।
ਤੇ ਸੋ ਮੈਂ ਇਹਨਾਂ ਨੂੰ ਪੈਂਡਿੰਗ 'ਚ ਹੀ ਰੱਖ ਦਿੰਦੀ, ਵੈਸੇ ਤਾਂ ਗਿਫਟ ਮੈਂ ਦੇ ਦੂੰਗੀ, ਪੈਂਡਿੰਗ 'ਚ ਰੱਖ ਲੈਂਦੀ ਹਾਂ। ਤੇ ਬਾਕੀ ਜੇ ਵੇਖਿਆ ਜਾਵੇ ਤਾਂ ਮੈਂ ਇਹਨਾਂ ਨੂੰ ਫੋਨ ਜਿਹੜਾ ਗਿਫਟ ਹੀ ਕਰ ਦਿੱਤਾ ਹੈਗਾ, ਕਿਉਂਕਿ ਉਹ ਪਹਿਲਾਂ ਮੈਨੂੰ ਦਿੱਤਾ ਸੀ, ਸੋ ਲੈ ਕੇ ਖਾਂਦੀ ਹਾਂ, ਲੈ ਕੇ ਤਾਂ ਮੈਨੂੰ ਹੀ ਦਿੱਤਾ ਸੀ, ਫਿਰ ਆਪਾਂ ਇਹਨਾਂ ਨੂੰ ਗਿਫਟ ਕਰਤਾ, ਹੁਣ ਇਹ ਹੀ ਚਲਾ ਰਹੇ ਨੇ।
ਚਲੋ ਆ ਖਾ ਲਓ, ਆ ਖਾ ਲਓ।
ਤੇ ਚਲੋ ਜੀ, ਇੱਕ ਵਾਰੀ ਆਪਾਂ ਇਹੀ ਗਿਫਟ ਮੰਨ ਲਾਂਗੇ, ਤੇ ਬਾਕੀ ਵੈਸੇ ਐਕਸਟਰਾ ਗਿਫਟ ਆਪਾਂ ਇੱਕ ਲੈ ਲਾਂਗੇ, ਪੈਂਡਿੰਗ 'ਚ ਰੱਖ ਲੈਂਦੇ ਹਾਂ। ਤੇ ਮੇਰਾ ਗਿਫਟ ਬਹੁਤ ਜ਼ਿਆਦਾ ਸੋਹਣਾ, ਰੇਟ ਇਹਨਾਂ ਨੂੰ ਤਾਂ ਪਤਾ ਹੀ ਹੈ, ਪਰ ਮੈਨੂੰ ਵੀ ਪਤਾ, ਪਰ ਗਿਫਟ ਬਹੁਤ ਸੋਹਣਾ। ਗਿਫਟ ਚਾਹੇ 100 ਰੁਪਏ ਦਾ ਹੋਵੇ, ਚਾਹੇ 2 ਰੁਪਏ ਦਾ ਹੋਵੇ, ਚਾਹੇ ਮਹਿੰਗਾ ਹੋਵੇ, ਗਿਫਟ ਗਿਫਟ ਹੀ ਹੁੰਦਾ ਹੈ ਨਾ। ਤੇ ਚਲੋ ਜੀ, ਮੇਰਾ ਗਿਫਟ ਮੈਨੂੰ ਬਾਹਲਾ ਸੋਹਣਾ, ਮੈਂ ਪਸੰਦ ਦਾ ਲੈ ਕੇ ਆਈ ਸੂਟ। ਤੇ ਚਲੋ ਜੀ, ਐਨੀਵਰਸਰੀ ਹੋ ਗਈ ਆਪਣੀ, ਹੋ ਗਈ ਕੰਪਲੀਟ, ਤੇ 5 ਇਅਰ ਕੰਪਲੀਟ ਹੋ ਗਏ, ਤੇ I can't explain, ਕੋਈ ਪਤਾ ਨਹੀਂ ਕਿੱਧਰ ਗਏ। ਮੈਨੂੰ ਐਂ ਲੱਗਾ 2 ਸਾਲ ਹੀ ਹੋਏ ਜੇ, ਤੇ 5 ਸਾਲਾਂ ਦਾ ਆਪਣਾ ਬਿਲਕੁਲ ਵੀ ਪਤਾ ਨਹੀਂ ਲੱਗਾ ਕਿੱਧਰ ਗਏ। ਤੇ ਚਲੋ ਜੀ, ਹੁਣ ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਤੇ ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ। Take care, bye bye. ਇੱਕ ਇਕੱਲੇ ਖਾਈ ਜਾਂਦਾ।